ਕਬੀਰ ਮਾਇਆ ਡੋਲਣੀ, ਪਵਨ ਚਕੋਲਣ ਹਾਰ। ਸੰਤੋ ਮਾਖਣ ਖਾਇਆ, ਛਾਛ ਪੀਏ ਸੰਸਾਰ। ਭਗਤ ਕਬੀਰ ਜੀ ਅੱਜ ਦੇ ਪਾਵਨ ਸ਼ਲੋਕ ਦੇ ਰਾਹੀਂ ਸਾਨੂੰ ਸਮਝਾਉਂਦੇ ਹਨ, ਕਬੀਰ ਮਾਇਆ ਡੋਲਣੀ। ਮਾਇਆ ਤੋਂ ਭਾਵ ਹੈ ਦੁਨੀਆ, ਡੋਲਣੀ ਤੋਂ ਭਾਵ ਹੈ ਉਹ ਚਾਟੀ ਜਿਸ ਦੇ ਵਿੱਚ ਦੁੱਧ ਰੱਖਿਆ ਜਾਂਦਾ ਹੈ। ਪਵਨ ਚਕੋਲਣ ਹਾਰ, ਪਵਨ ਤੋਂ ਭਾਵ ਹੈ ਹਵਾ, ਸਵਾਸ, ਚਕੋਲਣ ਹਾਰ ਤੋਂ ਭਾਵ ਹੈ ਰਿੜਕਣਾ। ਉਸ ਚਾਟੀ ਦੇ ਵਿੱਚ ਜਿਸ ਦੇ ਵਿੱਚ ਦੁੱਧ ਪਿਆ ਹੈ, ਉਸ ਨੂੰ ਜਦੋਂ ਰਿੜਕਿਆ ਜਾਂਦਾ ਹੈ ਤੇ ਉਸ ਦੇ ਵਿੱਚੋਂ ਮੱਖਣ ਪ੍ਰਾਪਤ ਕੀਤਾ ਜਾਂਦਾ ਹੈ। ਇਹ ਸਾਰਾ ਜਿਹੜਾ ਕੰਮ ਹੈ, ਇਹ ਮੱਖਣ ਦੀ ਪ੍ਰਾਪਤੀ ਦੇ ਲਈ ਹੋ ਰਿਹਾ। ਇੱਥੇ ਭਗਤ ਕਬੀਰ ਜੀ ਉਦਾਹਰਣ ਸਾਨੂੰ ਦੁੱਧ ਦੀ ਦੇ ਕੇ, ਉਦਾਹਰਣ ਸਾਨੂੰ ਦਹੀਂ ਦੀ ਦੇ ਕੇ, ਉਦਾਹਰਣ ਸਾਨੂੰ ਲੱਸੀ ਦੀ ਦੇ ਕੇ, ਉਦਾਹਰਣ ਸਾਨੂੰ ਮੱਖਣ ਦੀ ਦੇ ਕੇ ਸਮਝਾ ਸਾਡੇ ਇਸ ਕਮਲੇ ਮਨ ਨੂੰ ਰਹੇ ਨੇ। ਉਹਨਾਂ ਨੇ ਵਿਚਾਰ ਜਿਹੜੀ ਕੀਤੀ ਹੈ ਨਾ, ਉਹ ਦੁਨਿਆਵੀ ਕੀਤੀ ਹੈ। ਉਹਨਾਂ ਦੇ ਅਨੁਸਾਰ ਇਹ ਜਿਹੜੀ ਮਾਇਆ ਹੈ ਦੁਨੀਆ, ਜਿਹੜੇ ਲੋਕ ਕੇਵਲ ਤੇ ਕੇਵਲ ਦੁਨੀਆ ਦੇ ਨਾਲ ਜੁੜੇ ਰਹਿੰਦੇ ਨੇ, ਦੁਨੀਆ ਤੱਕ ਹੀ ਸੀਮਿਤ ਰਹਿੰਦੇ ਨੇ, ਉਹ ਭਾਵ ਕਿ ਉਹਨਾਂ ਦੇ ਹਿੱਸੇ ਵਿੱਚ ਸਿਰਫ ਛਾਛ ਹੀ ਆਉਂਦੀ ਹੈ, ਭਾਵ ਲੱਸੀ ਆਉਂਦੀ ਹੈ। ਫਿਰ ਪਰ ਜਿਹੜੇ ਦੂਜੇ ਮਨੁੱਖ ਨੇ, ਜਿਹੜੇ ਗੁਰੂ ਦੀ ਗੱਲ ਮੰਨਦੇ ਨੇ, ਗੁਰੂ ਦੀ ਗੱਲ ਨੂੰ ਸੁਣਦੇ ਨੇ, ਗੁਰੂ ਦੀ ਗੱਲ ਨੂੰ ਆਪਣੇ ਜੀਵਨ ਦੇ ਵਿੱਚ ਵਰਤਦੇ ਨੇ, ਆਪਣੇ ਕਰਮ ਦੇ ਵਿੱਚ ਲੈ ਕੇ ਆਉਂਦੇ ਨੇ, ਉਸ ਲਈ ਭਗਤ ਕਬੀਰ ਜੀ ਕਹਿੰਦੇ ਨੇ ਵੀ ਇਹਨਾਂ ਮਨੁੱਖਾਂ ਨੇ ਦੁਨੀਆ ਵਿੱਚ ਰਹਿੰਦੇ ਹੋਇਆਂ ਉਸ ਅਥਾਹ ਅਗੰਮ ਅਪਾਰ ਬੇਅੰਤ ਪ੍ਰਭੂ ਨੂੰ ਪ੍ਰਾਪਤ ਕੀਤਾ ਹੈ। ਸਾਂਝ ਦੁਨੀਆ ਦੇ ਨਾਲ ਇਹਨਾਂ ਨੇ ਰੱਖੀ ਹੈ, ਬਣਾਈ ਹੈ, ਦੁਨੀਆ ਵਿੱਚ ਰਹੇ ਨੇ। ਦੁਨੀਆ ਵਿੱਚ ਰਹਿੰਦਿਆਂ ਹੋਇਆਂ, ਸਭ ਕੁਝ ਕਰਦਿਆਂ ਹੋਇਆਂ ਆਪਣੇ ਆਪ ਨੂੰ ਗੁਰੂ ਨੂੰ ਇਹਨਾਂ ਮਨੁੱਖਾਂ ਨੇ ਸੌਂਪ ਦਿੱਤਾ ਹੈ। ਭਾਵ ਮਨ ਵੇਚੈ ਸਤਿਗੁਰ ਕੇ ਪਾਸ, ਆਪਣੇ ਮਨ ਨੂੰ ਗੁਰੂ ਕੋਲ ਵੇਚ ਛੱਡਿਆ ਇਹਨਾਂ ਨੇ।
ਜੇ ਕਹਿੰਦੇ ਤੁਸੀਂ ਗੁਰੂ ਕੋਲ ਜਾਓ, ਗੁਰੂ ਨੂੰ ਮਿਲਣ ਜਾਓ, ਜਦੋਂ ਅਸੀਂ ਕਹਿੰਦੇ ਹਾਂ ਕਿ ਮੈਂ ਸਿੱਖ ਹਾਂ, ਮੈਂ ਹਿੰਦੂ ਹਾਂ, ਮੈਂ ਮੁਸਲਿਮ ਹਾਂ, ਮੈਂ ਬੌਧ ਹਾਂ, ਮੈਂ ਜੈਨ ਹਾਂ, ਮੈਂ ਈਸਾਈ ਹਾਂ, ਇਹਦਾ ਮਤਲਬ ਹੈ ਮੈਂ ਆਪਣੇ ਧਰਮ ਨੂੰ ਡਿਫਾਈਨ ਕਰ ਰਿਹਾ ਹਾਂ, ਧਰਮ ਬਾਰੇ ਦੱਸ ਰਿਹਾ ਹਾਂ। ਤੇ ਜਿਹੜਾ ਮੇਰਾ ਧਰਮ ਹੈ, ਉਸ ਧਰਮ ਦੇ ਅਕੋਰਡਿੰਗ ਮੇਰੇ ਅੰਦਰ ਉਹ ਗੁਣ ਵੀ ਹੋਣੇ ਬਹੁਤ ਜ਼ਰੂਰੀ ਨੇ। ਗੁਣ ਤੋਂ ਭਾਵ ਕੀ ਹੈ? ਗੁਣ ਤੋਂ ਭਾਵ ਹੈ, ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਮੈਂ ਸਿੱਖ ਹਾਂ, ਤੇ ਸਿੱਖ ਦੇ ਉਹਦੀਆਂ ਕੁਝ ਜ਼ਿੰਮੇਵਾਰੀਆਂ ਨੇ, ਜਿਵੇਂ ਸਮਾਜ ਵਿੱਚ ਉਸਨੇ ਕਿਸ ਤਰ੍ਹਾਂ ਵਿਚਰਨਾ ਹੈ, ਦੂਜਿਆਂ ਨਾਲ ਕਿਵੇਂ ਉਸਨੇ ਗੱਲਬਾਤ ਕਰਨੀ ਹੈ, ਕਿਹੜਾ ਵਪਾਰ ਕਰਨਾ ਹੈ, ਹੱਟੀ 'ਤੇ ਬਹਿ ਕੇ ਮੁਨਾਫਾ ਕਿਸ ਤਰ੍ਹਾਂ ਕਰਨਾ ਹੈ, ਬੇਈਮਾਨੀ ਨਾਲ ਕੰਮ ਕਰਨਾ, ਇਮਾਨਦਾਰੀ ਨਾਲ ਕੰਮ ਕਰਨਾ ਹੈ, ਜਾਂ ਸੱਚ ਬੋਲਣਾ ਹੈ ਜਾਂ ਝੂਠ ਬੋਲਣਾ ਹੈ, ਲੋਭ ਰੱਖਣਾ ਹੈ, ਮੋਹ ਰੱਖਣਾ ਹੈ ਜਾਂ ਹੰਕਾਰ ਰੱਖਣਾ ਹੈ, ਜਾਂ ਅੰਦਰ ਦਇਆ ਧਰਮ, ਅੰਦਰ ਸ਼ਾਂਤੀ, ਅੰਦਰ ਆਨੰਦ, ਅੰਦਰ ਸਦਾਚਾਰ ਵਾਲੇ ਗੁਣ, ਅੰਦਰ ਚੰਗੇ ਗੁਣ ਆਉਣੇ ਨੇ। ਇਹ ਮਨੁੱਖ ਦੇ ਆਪਣੇ ਉੱਪਰ ਡਿਪੈਂਡ ਕਰਦਾ ਹੈ, ਇਹ ਉਸਦੇ ਧਰਮ ਨੂੰ ਪ੍ਰਗਟ ਕਰਦਾ ਹੈ। ਸਿੱਖ ਦਾ ਮਤਲਬ ਹੁੰਦਾ ਹੈ ਸਿਖਾਰਥੀ, ਵਿਦਿਆਰਥੀ, ਜੋ ਹਮੇਸ਼ਾ ਕੁਝ ਨਾ ਕੁਝ ਨਿਆ ਸਿੱਖਦਾ ਹੈ। ਹਰ ਰੋਜ਼, ਹਰ ਰੋਜ਼ ਸਾਨੂੰ ਇੱਕ ਨਿਆ ਜੀਵਨ ਮਿਲਦਾ ਹੈ। ਜੋ ਇਸ ਨਵੇਂ ਜੀਵਨ ਦੇ ਵਿੱਚ ਰਹਿ ਕੇ, ਨਵੇਂ ਜੀਵਨ ਦੇ ਨਾਲ ਜੁੜ ਕੇ, ਨਵੇਂ ਜੀਵਨ ਦੇ ਵਿੱਚ ਕੰਮ ਕਰਦੇ ਨੇ, ਉਹ ਅੱਗੇ ਜਾ ਕੇ ਮਹਾਨ ਕੌਮ ਦੇ ਲੇਖਕ, ਲਿਖਾਰੀ, ਮਹਾਨ ਕਥਾਵਾਚਕ, ਪ੍ਰਚਾਰਕ, ਮਹਾਨ ਵਿਦਵਾਨ, ਫਿਲਾਸਫਰ ਬਣਦੇ ਨੇ। ਦੂਜੇ ਪਾਸੇ ਜਿਹੜੇ ਕੇਵਲ ਤਾਂ ਕੇਵਲ ਇੱਥੇ ਆ ਕੇ ਸਮਾਂ ਬਰਬਾਦ ਕਰਦੇ ਨੇ। ਮਹਾਰਾਜ ਜੀ ਨੇ ਕਿਰਪਾ ਕੀਤੀ ਸਾਡੇ ਉੱਤੇ, ਸਾਨੂੰ ਸਭ ਨੂੰ ਰੁਜ਼ਗਾਰ ਦਿੱਤਾ ਹੈ। ਭਾਵੇਂ ਅਸੀਂ ਛੋਟਾ ਕੰਮ ਕਰਦੇ ਹਾਂ, ਭਾਵੇਂ ਬੜਾ ਕੰਮ ਕਰਦੇ ਹਾਂ, ਭਾਵੇਂ ਖੇਤਾਂ ਵਿੱਚ ਕੰਮ ਕਰਦੇ ਹਾਂ, ਭਾਵੇਂ ਅਸੀਂ ਕਰਿਆਨੇ ਦਾ ਕੰਮ ਕਰਦੇ ਹਾਂ, ਭਾਵੇਂ ਅਸੀਂ ਸਬਜ਼ੀ ਦਾ ਕੰਮ ਕਰਦੇ ਹਾਂ, ਭਾਵੇਂ ਅਸੀਂ ਵਾਹਨ ਚਲਾਉਂਦੇ ਹਾਂ, ਕੁਝ ਵੀ ਕਰਦੇ ਹਾਂ, ਰੋਜੀ ਹੈ ਸਾਡੀ, ਕੰਮ ਹੈ ਸਾਡਾ, ਬਿਜ਼ਨਸ ਹੈ ਸਾਡਾ, ਕਾਰੋਬਾਰ ਹੈ। ਇਹ ਨਹੀਂ ਹੁੰਦਾ ਕਿ ਸਰਕਾਰੀ ਦਾਇਰੇ ਵਿੱਚ ਜਾ ਕੇ ਕੁਝ ਪੈਸੇ ਦੇ ਕੇ ਹੀ ਉਹੀ ਸਰਕਾਰੀ ਅਫਸਰ ਹੀ ਉਹੀ ਅਫਸਰ ਕਹਾਉਣ ਦੇ ਕਿ ਹੱਕਦਾਰ। ਅਫਸਰ ਤੁਸੀਂ ਵੀ ਹੋ ਆਪਣੇ ਫੀਲਡ ਦੇ ਵਿੱਚ, ਜਿਸ ਚੀਜ਼ ਦੇ ਤੁਸੀਂ ਮਾਸਟਰ ਡਿਗਰੀ ਤੁਹਾਡੇ ਕੋਲ ਹੈ ਨਾ, ਤੁਸੀਂ ਉਸ ਡਿਗਰੀ, ਉਸ ਫੀਲਡ ਦੇ ਤੁਸੀਂ ਇੱਕ ਮਹਾਨ ਵਪਾਰੀ ਬਣ ਸਕਦੇ ਹੋ ਅਗਰ ਤੁਸੀਂ ਵਪਾਰ ਕਰਦੇ ਹੋ। ਇੱਕ ਅੱਛੇ ਸੈਲਰ ਦੇ ਰੂਪ ਦੇ ਵਿੱਚ ਤੁਸੀਂ ਸਾਹਮਣੇ ਆ ਸਕਦੇ ਹੋ ਅਗਰ ਤੁਸੀਂ ਦੁਕਾਨਦਾਰ ਹੋ। ਤੁਸੀਂ ਮਕੈਨੀਕਲ ਹੋ, ਇੰਜੀਨੀਅਰ ਹੋ, ਭਾਵੇਂ ਫੀਲਡ ਕੋਈ ਵੀ ਹੋਵੇ, ਭਾਵੇਂ ਤੁਸੀਂ ਕੰਮ ਸਿੱਖਿਆ, ਭਾਵੇਂ ਤੁਸੀਂ ਕਿਤੇ ਸਟੱਡੀ ਕੀਤੀ ਹੈ, ਕਿਸੇ ਸਰਕਾਰੀ ਅਦਾਰੇ ਵਿੱਚ ਕੀਤੀ ਹੈ ਜਾਂ ਨਹੀਂ ਕੀਤੀ, ਪ੍ਰਾਈਵੇਟ ਅਦਾਰੇ ਵਿੱਚ ਕੀਤੀ ਹੈ ਜਾਂ ਨਹੀਂ ਕੀਤੀ, ਪਰ ਜੇ ਤੁਹਾਡੇ ਕੋਲ ਰੁਤਬਾ ਹੈ, ਤੁਹਾਡੇ ਕੋਲ ਕੰਮ ਕਰਨ ਦਾ ਸਿਸਟਮ ਹੈ ਤੇ ਤੁਹਾਡੇ ਕੋਲ ਧਰਮ ਦੀ ਫਿਲੋਸਫੀ, ਧਰਮ ਦੀ ਵਿਚਾਰ ਕੀ ਹੈ, ਧਰਮ ਦਾ ਗਿਆਨ ਕੀ ਹੈ, ਜੇ ਤੁਹਾਡੇ ਅੰਦਰ ਉਸ ਧਰਮ ਦੇ ਗੁਣ ਹੈ ਤੇ ਤੁਸੀਂ ਸੰਸਾਰ ਦੇ ਵਿੱਚ ਵਧੀਆ ਜ਼ਿੰਦਗੀ ਜੀ ਕੇ ਸੰਸਾਰ ਤੋਂ ਜਾ ਸਕਦੇ ਹੋ, ਅਸਲ ਜੀਵਨ ਮਨੋਰਥ ਨੂੰ ਪ੍ਰਾਪਤ ਕਰ ਸਕਦੇ ਹੋ, ਜਿਸ ਜੀਵਨ ਮਨੋਰਥ ਦੇ ਬਾਰੇ ਭਗਤ ਕਬੀਰ ਜੀ ਸਾਨੂੰ ਸਮਝਾ ਰਹੇ ਨੇ। ਕਬੀਰ ਮਾਇਆ ਡੋਲਣੀ, ਇਹ ਡੋਲਣੀ ਹੈ। ਕਬੀਰ ਮਾਇਆ ਡੋਲਣੀ ਭਵਨ ਚਕੋਲਣ ਹਾਰ। ਇਸ ਸਵਾਸਾਂ ਦੇ ਨਾਲ, ਸਵਾਸਾਂ ਦੇ ਨਾਲ ਅਸੀਂ ਉਸ ਦੁੱਧ ਦੀ ਚਾਟੀ ਨੂੰ ਰਿੜਕਣਾ ਹੈ ਜਿਸ ਦੇ ਵਿੱਚੋਂ ਮੱਖਣ ਨਿਕਲੇਗਾ। ਭਾਵ ਇਸ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਇਸ ਰਸਨਾ ਨੂੰ ਰਾਮ ਨਾਮ ਦੇ ਨਾਲ ਸਾਨੂੰ ਬੰਨ੍ਹਣਾ ਪਵੇਗਾ ਤੇ ਸਵਾਸ ਸਵਾਸ ਰਾਮ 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 ਰਾਮ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ ਅੱਲਾ, ਗੋਡ ਗੋਡ ਗੋਡ। ਇਸ ਤਰ੍ਹਾਂ ਅਨੇਕਾਂ ਨਾਂ ਨੇ ਪਰਮੇਸ਼ਵਰ ਨੂੰ ਯਾਦ ਕਰਨ ਦੇ। ਵੱਖਰੇ ਵੱਖਰੇ ਧਰਮ ਦੇ ਵਿੱਚ ਉਹਨਾਂ ਨੂੰ ਵੱਖਰੇ ਵੱਖਰੇ ਸਾਈਨਾਂ ਦੇ ਦੁਆਰਾ ਦਰਸਾਇਆ ਜਾਂਦਾ ਹੈ, ਸਮਝਾਇਆ ਜਾਂਦਾ ਹੈ। ਇਸ ਲਈ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਮਾਇਆ ਡੋਲਣੀ ਭਵਨ ਚਕੋਲਣ ਹਾਰ। ਕਹਿੰਦੇ, ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਹੁਣ ਜਿਹੜੀ ਚਾਟੀ ਦੇ ਵਿੱਚ ਦੁੱਧ ਪਿਆ ਹੈ, ਦੁੱਧ ਨੂੰ ਰਿੜਕਣ ਦੇ ਲਈ ਜੋ ਉਹਦੇ ਵਿੱਚ ਲੱਸੀ ਪ੍ਰਾਪਤ ਹੋਈ ਹੈ, ਲੱਸੀ ਤੋਂ ਬਾਅਦ ਜੋ ਮੱਖਣ ਪ੍ਰਾਪਤ ਹੋਇਆ, ਹੁਣ ਮੱਖਣ ਕਿਸ ਨੂੰ ਪ੍ਰਾਪਤ ਹੁੰਦਾ? ਉਹਨਾਂ ਲੋਕਾਂ ਨੂੰ ਪ੍ਰਾਪਤ ਹੁੰਦਾ ਜਿਨ੍ਹਾਂ ਨੇ ਗੁਰੂ ਦੀ ਸੰਗਤ ਵਿੱਚ ਰਹਿ ਕੇ ਗੁਰੂ ਦੀ ਵਿਚਾਰਧਾਰਾ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ ਹੈ ਤੇ ਗੁਰੂ ਦੀ ਮੱਤ ਅਨੁਸਾਰ ਜੀਵਨ ਜਿਉਂਦੇ ਨੇ ਤੇ ਸੰਸਾਰ ਦੇ ਵਿੱਚ ਚੰਗੇ ਕਰਮ ਕਰਦੇ ਨੇ ਤੇ ਆਪਣੀ ਜੀਵਨ ਸ਼ੈਲੀ ਨੂੰ ਵਧੀਆ ਬਣਾਉਂਦੇ ਨੇ। ਉਹ ਸੰਸਾਰ ਦੇ ਵਿੱਚੋਂ ਮੱਖਣ ਦੀ ਪ੍ਰਾਪਤੀ ਕਰਨ, ਦੁਨੀਆ ਵਿੱਚ ਰਹਿੰਦੇ ਨੇ, ਦੀਨ ਦੇ ਨਾਲ ਜੁੜ ਕੇ ਰਹਿੰਦੇ ਨੇ, ਪਰ ਪਰਮੇਸ਼ਵਰ ਦੇ ਨਾਲ ਉਹਨਾਂ ਦੀ ਯਾਰੀ ਪੱਕੀ ਹੁੰਦੀ ਹੈ। ਸੰਸਾਰ ਦੇ ਵਿੱਚ ਰਹਿ ਕੇ ਸੰਸਾਰਕ ਲੋਕਾਂ ਵਾਂਗੂ ਕੰਮ ਕਰਦੇ ਨੇ, ਪਰ ਅੰਦਰੋਂ ਅੰਦਰੋਂ ਉਹ ਪਰਮੇਸ਼ਵਰ ਦੇ ਨਾਲ ਜੁੜੇ ਹੁੰਦੇ ਨੇ, ਜਿਸ ਕਰਕੇ ਆਪਣਾ ਜੀਵਨ ਸਫਲਾ ਕਰਕੇ ਇੱਥੋਂ ਜਾਂਦੇ ਨੇ। ਸੋ ਮਹਾਰਾਜ ਜੀ ਕਿਰਪਾ ਕਰਨ, ਆਪ ਸਭਨਾਂ ਉੱਤੇ ਮਿਹਰ ਕਰਨ। ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦਿਆਂ ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।